ਤਾਂ rajvir jawanda ਦਾ ਕੱਲ੍ਹ ਐਕਸੀਡੈਂਟ ਹੋਇਆ ਸੀ, ਉਹਨਾਂ ਦੀ ਸਿਹਤ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਉਹਨਾਂ ਦੀ ਸਿਹਤ ਕਿਵੇਂ ਆ? ਤਾਂ ਹਸਪੀਟਲ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ rajvir jawanda ਦੀ ਸਿਹਤ ਹੈ ਜਿਹੜੀ ਹਾਲਤ ਹੈ ਉਹ ਕ੍ਰਿਟੀਕਲ ਬਣੀ ਹੋਈ ਆ, ਪਰ ਉਹਨਾਂ ਦਾ ਇਲਾਜ ਲਗਾਤਾਰ ਚੱਲ ਰਿਹਾ ਹੈ, ਮਾਹਿਰ ਡਾਕਟਰਾਂ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ। ਜਿਹੜੇ ਉਹਨਾਂ ਨੂੰ ਮਿਲ ਕੇ ਆ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲਈਏ ਜਾਂ punjabi music industry ਦੇ ਵਿੱਚੋਂ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਮਿਲ ਕੇ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਆਇਆ, ਉਹਨਾਂ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਬਦਲਾਅ ਦੇਖਣ ਨੂੰ ਮਿਲਿਆ। ਸੀਐਮ ਮਾਨ ਵੀ ਅੱਜ ਆਏ ਸੀ, ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਕਿਹਾ ਗਿਆ ਕਿ ਡਾਕਟਰਾਂ ਨਾਲ ਉਹਨਾਂ ਨੇ ਜਦੋਂ ਗੱਲ ਕੀਤੀ ਤਾਂ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਜਿਹੜੇ ਕਈ ਔਰਗਨ ਸੀ ਕੱਲ੍ਹ ਨਹੀਂ ਸੀ ਕੰਮ ਕਰ ਰਹੇ। ਕੱਲ੍ਹ 4 ਲਾਈਫ ਸਪੋਰਟਿੰਗ ਤੇ ਚੱਲ ਰਹੇ ਸੀ rajvir jawanda, ਜਿਨ੍ਹਾਂ ਦੇ ਵਿੱਚੋਂ ਅੱਜ 3 ਹਟਾ ਦਿੱਤੀਆਂ ਗਈਆਂ ਨੇ, ਹੁਣ ਸਿਰਫ ਇੱਕ ਲਾਈਫ ਸਪੋਰਟ ਤੇ ਚੱਲ ਰਹੇ ਨੇ। ਇਹਦਾ ਮਤਲਬ ਹੈ ਕਿ rajvir jawanda ਦੀ ਸਿਹਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਸਹੀ ਹੋਈ ਹੈ, ਕਿਤੇ ਨਾ ਕਿਤੇ ਸਹੀ ਹੋਣ ਵੱਲ ਜਾ ਰਹੀ ਹੈ। ਇਹ ਪ੍ਰਮਾਤਮਾ ਦੀ ਨਜ਼ਰ ਕਹਿ ਲਈਏ, ਤੁਹਾਡੀਆਂ ਅਰਦਾਸਾਂ ਜਿਹੜੀਆਂ ਕੀਤੀਆਂ ਸਾਰੇ ਲੋਕਾਂ ਨੇ, ਕਿਤੇ ਨਾ ਕਿਤੇ ਉਹਦਾ ਅਸਰ ਕਹਿ ਲਈਏ। ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਮਿਹਨਤ ਕਰ ਰਹੀ ਹੈ ਉਹਨਾਂ ਦੇ ਇਲਾਜ ਦੇ ਉੱਪਰ, ਉਹਨਾਂ 'ਤੇ ਨਿਗਰਾਨੀ ਕਰ ਰਹੀ ਹੈ, ਉਹਦੇ ਅਸਰ ਕਹਿ ਲਈਏ। ਸਾਰਿਆਂ ਦਾ ਨਿਚੋੜ ਹੈ ਜਿਹੜਾ rajvir jawanda ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਹਾਲੇ ਤੱਕ ਡਾਕਟਰਾਂ ਵੱਲੋਂ ਜਿਹੜਾ ਬੁਲੇਟਿਨ ਜਾਰੀ ਕੀਤਾ ਗਿਆ fortis ਹਸਪਤਾਲ ਵੱਲੋਂ, ਉਹਨਾਂ ਨੇ ਕਿਹਾ ਕਿ ਹਾਲੇ ਤੱਕ ਉਹਨਾਂ ਦੀ ਹਾਲਤ ਹੈ ਜਿਹੜੀ ਕ੍ਰਿਟੀਕਲ ਬਣੀ ਹੋਈ ਆ, ਪਰ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ ਹੋਇਆ। ਬੀਪੀ ਜਿਹੜਾ rajvir jawanda ਦਾ ਸੀ, ਕੱਲ੍ਹ ਬੀਪੀ ਕੰਟਰੋਲ ਦੇ ਵਿੱਚ ਨਹੀਂ ਸੀ, ਪਰ ਅੱਜ ਬੀਪੀ ਹੈ ਜਿਹੜਾ ਉਹ ਕੰਟਰੋਲ ਦੇ ਵਿੱਚ ਹੈ। ਨਬਜ਼ ਹੈ ਜਿਹੜੀ, ਪਲਸ ਹੈ ਉਹਨਾਂ ਦੀ, ਉਹ ਵੀ ਸਹੀ ਚੱਲ ਰਹੀ ਹੈ। ਕਈ ਔਰਗਨਸ ਕੰਮ ਨਹੀਂ ਸੀ ਕਰ ਰਹੇ, ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ 4 ਲਾਈਫ ਸਪੋਰਟਿੰਗਸ ਲੱਗੀਆਂ ਹੋਈਆਂ ਸੀ ਉਹਨਾਂ ਦੇ ਵਿੱਚੋਂ 3 ਤਾਂ ਹਟਾ ਦਿੱਤੀਆਂ ਗਈਆਂ ਨੇ ਡਾਕਟਰਾਂ ਵੱਲੋਂ। ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ ਇੱਥੇ ਆ ਕੇ ਜਦੋਂ ਡਾਕਟਰਾਂ ਨੂੰ ਮਿਲੇ, ਉਹਨਾਂ ਨੇ ਇਹ ਗੱਲ ਕਹੀ ਸੀ। ਤਾਂ ਇਹਦਾ ਮਤਲਬ ਕਿਤੇ ਨਾ ਕਿਤੇ rajvir jawanda ਦੀ ਜਿਹੜੀ ਸਿਹਤ ਆ ਉਹ ਕਿਤੇ ਨਾ ਕਿਤੇ ਸੁਧਰਨ ਦੇ ਵੱਲ ਜਾ ਰਹੀ ਆ, ਜਾਂ ਇਹ ਕਹਿ ਲਈਏ ਕਿ ਸੁਧਾਰ ਹੋ ਰਿਹਾ। ਤੁਹਾਡੀਆਂ ਦੁਆਵਾਂ ਦਾ ਸਦਕਾ, ਪ੍ਰਮਾਤਮਾ ਦੀ ਮਿਹਰ ਦਾ ਸਦਕਾ rajvir jawanda ਦੀ ਹਾਲਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਸੁਧਾਰ ਵੱਲ ਜਾ ਰਹੀ ਆ। fortis ਹਸਪਤਾਲ ਦੇ ਵਿੱਚ ਅਸੀਂ ਖੜ੍ਹੇ ਹਾਂ, ਇੱਥੋਂ ਤੁਹਾਨੂੰ ਮੌਕੇ ਦੀ ਜਿਹੜੀ ਖਬਰ ਆ rajvir jawanda ਦੀ ਸਿਹਤ ਦੇ ਨਾਲ ਜੁੜੀ ਹੋਈ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਨੇ, ਜਿੱਥੇ ਜਿੱਥੇ ਵੀ ਲੋਕ ਵੱਸਦੇ ਨੇ ਪੰਜਾਬੀ, ਕਿਉਂਕਿ rajvir jawanda ਦਾ ਸੁਭਾਅ ਹੀ ਕੁਝ ਇਹੋ ਜਿਹਾ ਸੀ, ਨਾਨ ਕੰਟਰੋਵਰਸ਼ੀਅਲ ਸੀ, ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਸੀ ਆਉਂਦੇ, ਕੋਈ ਕੰਟਰੋਵਰਸੀ ਵਾਲਾ ਗਾਣਾ ਨਹੀਂ ਉਹਨਾਂ ਨੇ ਅੱਜ ਤੱਕ ਕੀਤਾ।
ਆਪਣੀ ਹਿੱਕ ਦੇ ਜ਼ੋਰ ਤੇ ਗਾਉਂਦੇ ਸੀ, ਆਪਣੀ ਗਾਇਕੀ ਦੇ ਨਾਲ ਉਹਨਾਂ ਨੇ ਨਾਮਣਾ ਖੱਟਿਆ। ਇਸੇ ਕਰਕੇ ਸਾਰਾ ਪੰਜਾਬ ਅੱਜ rajvir jawanda ਦੇ ਲਈ ਸੁੱਖ ਸਾਂਦ ਮੰਗ ਰਿਹਾ, ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰ ਰਿਹਾ। ਭਾਵੇਂ ਪੂਰੀ ਦੁਨੀਆ ਦੇ ਵਿੱਚੋਂ ਇੱਥੇ ਵੀ ਅਸੀਂ ਗੱਲ ਕਰ ਲਈਏ ਤਾਂ fortis ਹਸਪਤਾਲ ਦੇ ਵਿੱਚ ਅਸੀਂ ਲਗਾਤਾਰ ਬਣੇ ਹੋਏ ਹਾਂ, ਲਗਾਤਾਰ ਖਬਰਾਂ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿਹੜਾ ਵੀ ਇੱਥੋਂ ਆਉਂਦਾ, ਬਾਹਰ ਵੀ ਅਸੀਂ ਖੜ੍ਹੇ ਹੁੰਦੇ ਹਾਂ ਤਾਂ ਲੋਕ ਇਹੀ ਪੁੱਛਦੇ ਨੇ rajvir jawanda ਕਿਵੇਂ ਆ, rajvir jawanda ਦੀ ਸਿਹਤ ਕਿਵੇਂ ਆ। ਤਾਂ ਇੱਥੋਂ ਪਤਾ ਲੱਗਦਾ ਉਸ ਨੌਜਵਾਨ ਦਾ, ਉਸ ਪੰਜਾਬੀ ਗਾਇਕ ਦਾ, ਜਿਹਨੇ ਇਹੋ ਜਿਹੇ ਗਾਣੇ ਪੰਜਾਬੀ ਨੂੰ ਦਿੱਤੇ, ਪੰਜਾਬੀਆਂ ਨੂੰ ਦਿੱਤੇ, ਜਿਹੜੇ ਗਾਣੇ ਅਸੀਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਸੁਣਦੇ ਹਾਂ, ਆਪਣੇ ਵਿਆਹਾਂ ਦੇ ਵਿੱਚ ਲਾਉਂਦੇ ਹਾਂ। ਤਾਂ ਕਿਤੇ ਨਾ ਕਿਤੇ ਇਹੋ ਕਮਾਈ ਹੁੰਦੀ ਆ ਜਿਹੜੀ ਕਮਾਈ rajvir jawanda ਨੇ ਕੀਤੀ ਹੋਈ ਆ। ਪਰ rajvir jawanda ਦੀ ਜਿਹੜੀ ਸਿਹਤ ਆ ਉਹ ਕਿਤੇ ਨਾ ਕਿਤੇ ਸਹੀ ਹੁੰਦੀ ਨਜ਼ਰ ਆ ਰਹੀ ਹੈ। ਤੁਹਾਡੀਆਂ ਦੁਆਵਾਂ ਦੀ ਲੋੜ ਹੈ, ਤੁਹਾਡੀਆਂ ਅਰਦਾਸਾਂ ਦੀ ਲੋੜ ਹੈ, ਪ੍ਰਮਾਤਮਾ ਦੀ ਮਿਹਰ ਦੀ ਲੋੜ ਹੈ। ਡਾਕਟਰ ਤਾਂ ਇਲਾਜ ਕਰ ਹੀ ਰਹੇ ਨੇ, ਕਹਿੰਦੇ ਜਿੱਥੇ ਦਵਾ ਕੰਮ ਨਹੀਂ ਕਰਦੀ ਉੱਥੇ ਦੁਆ ਕੰਮ ਕਰਦੀ ਆ। ਸ਼ਾਇਦ ਕਿਤੇ ਨਾ ਕਿਤੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ। ਇਹੋ ਜਿਹੜੀ ਸਿਹਤ rajvir jawanda ਦੀ ਕੱਲ੍ਹ ਬਹੁਤ ਜ਼ਿਆਦਾ ਖਰਾਬ ਦੱਸ ਰਹੇ ਸੀ ਡਾਕਟਰ, ਪਰ ਅੱਜ ਸੀਐਮ ਮਾਨ ਨੇ ਜਦੋਂ ਡਾਕਟਰਾਂ ਨਾਲ ਗੱਲ ਕੀਤੀ, ਸੀਐਮ ਮਾਨ ਮਿਲਣ ਆਏ fortis ਹਸਪਤਾਲ ਦੇ ਵਿੱਚ, ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਕਈ ਔਰਗਨਸ ਨੇ ਜਿਹੜੇ ਉਹ ਕੱਲ੍ਹ ਕੰਮ ਨਹੀਂ ਸੀ ਕਰ ਰਹੇ, ਪਰ ਹੁਣ ਸਰੀਰ ਕਿਤੇ ਨਾ ਕਿਤੇ ਲੜ ਰਿਹਾ, ਸਰੀਰ ਕਿਤੇ ਨਾ ਕਿਤੇ ਸੰਘਰਸ਼ ਕਰ ਰਿਹਾ। ਤਾਂ ਤੁਹਾਡੀਆਂ ਦੁਆਵਾਂ ਦੀ ਹੁਣ ਵੀ ਲੋੜ ਆ। ਅਸੀਂ ਇਹੋ ਕਵਾਂਗੇ, ਜਿੱਥੇ ਵੀ ਤੁਸੀਂ ਇਹ ਖਬਰ ਦੇਖ ਰਹੇ ਹੋ, ਜਿੱਥੇ ਵੀ ਤੁਸੀਂ ਬੈਠੇ ਹੋ, ਉਸ ਭਰਾ ਦੇ ਲਈ ਜਿਹੜੇ ਭਰਾ ਨੇ ਸਾਫ਼ ਸੁਥਰੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਆਪਣੀ ਧਾਕ ਜਮਾਈ, ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ, ਪੰਜਾਬ ਦੀ ਬੋਲੀ ਹੈ ਜਿਹੜੀ ਉਹ ਵੱਖ-ਵੱਖ ਥਾਵਾਂ 'ਤੇ ਲੈ ਕੇ ਗਿਆ, ਨਾਨ ਕੰਟਰੋਵਰਸ਼ੀਅਲ ਰਿਹਾ। ਇਸ ਸਮੇਂ ਦੇ ਵਿੱਚ, ਜਿਸ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਗੱਲ ਗੱਲ 'ਤੇ ਵਾਦ ਵਿਵਾਦ ਹੁੰਦੇ ਨੇ, ਇਸ ਸਮੇਂ ਦੇ ਵਿੱਚ ਵੀ rajvir jawanda ਨਾਨ ਕੰਟਰੋਵਰਸ਼ੀਅਲ ਰਿਹਾ ਅਤੇ ਆਪਣੀ ਗਾਇਕੀ ਦੇ ਨਾਲ ਆਪਣੀ ਹਿੱਕ ਦੇ ਜ਼ੋਰ 'ਤੇ ਉਸ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ। ਪਰਿਵਾਰ ਦੇ ਵਿੱਚ ਵੀ ਦੋ ਬੱਚੇ ਨੇ, ਪਿੱਛੇ ਮਾਤਾ ਜੀ ਨੇ, ਤਾਂ rajvir jawanda ਦੇ ਪਤਨੀ ਨੇ, ਉਹ ਵੀ ਕਿਤੇ ਨਾ ਕਿਤੇ ਹੰਸਾਲੀ ਸਾਹਿਬ ਜਾ ਕੇ ਆਏ ਸੀ, ਬਾਬਾ ਹਨੂੰਮਾਨ ਸਿੰਘ ਜੀ ਦੇ ਸਿੰਘ ਸ਼ਹੀਦਾਂ ਜਾ ਕੇ ਆਏ ਸੀ ਜਾਂ ਅੰਬ ਸਾਹਿਬ ਜਾ ਕੇ ਆਏ ਸੀ। ਕਿਉਂਕਿ ਜਦੋਂ ਅਸੀਂ ਦੁੱਖ ਦੇ ਵਿੱਚ ਹੁੰਦੇ ਹਾਂ ਤਾਂ ਸਾਨੂੰ ਪਰਮਾਤਮਾ ਯਾਦ ਆਉਂਦਾ, ਅਸੀਂ ਪਰਮਾਤਮਾ ਅੱਗੇ ਗਿੜਗੜਾਉਂਦੇ ਹਾਂ। ਸਾਰੇ ਅਰਦਾਸਾਂ ਕਰ ਰਹੇ ਨੇ, ਸਾਰੇ ਪੰਜਾਬੀ ਅਰਦਾਸਾਂ ਕਰ ਰਹੇ ਨੇ, ਅਸੀਂ ਵੀ ਅਰਦਾਸ ਕਰ ਰਹੇ ਹਾਂ ਕਿ ਪਰਮਾਤਮਾ ਉਸ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਉਸ ਭਰਾ ਦੇ ਉੱਪਰ ਨਜ਼ਰ ਰੱਖੇ।
ਉਸ ਭਰਾ ਦੇ ਜਿਹੜੀਆਂ ਸੱਟਾਂ ਵੱਜੀਆਂ ਨੇ ਉਹ ਕਿਤੇ ਨਾ ਕਿਤੇ ਰਿਕਵਰ ਹੋਣ, ਛੇਤੀ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ। ਤਾਂ ਇਸ ਵੇਲੇ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਮੋਹਾਲੀ ਹਸਪੀਟਲ ਜਿਹੜਾ fortis ਆ, ਉਹਨਾਂ ਨੇ ਬੁਲੇਟਿਨ ਜਾਰੀ ਕੀਤਾ, ਉਸ ਦੇ ਵਿੱਚ ਦੱਸਿਆ ਗਿਆ ਕਿ ਹਾਲਾਤ ਕ੍ਰਿਟੀਕਲ ਨੇ ਹਾਲੇ, ਪਰ ਕੱਲ੍ਹ ਨਾਲੋਂ ਅੱਜ ਬਹੁਤ ਜ਼ਿਆਦਾ ਸੁਧਾਰ ਆ, ਕਿਉਂਕਿ ਜਿੰਨੇ ਵੀ ਗਾਇਕ ਭਰਾ ਆਏ, ਜਿੰਨੇ ਵੀ ਸਾਰੇ ਆਏ, ਉਹ ਕਹਿੰਦੇ, ਡਾਕਟਰ ਕਹਿੰਦੇ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੱਲ੍ਹ 4 ਲਾਈਫ ਸਪੋਰਟਿੰਗਸ ਦੇ ਉੱਪਰ ਜਿਹੜੇ ਹੈ rajvir jawanda ਚੱਲ ਰਹੇ ਸੀ, ਪਰ ਅੱਜ 3 ਨੇ ਜਿਹੜੀਆਂ ਲਾਈਫ ਸਪੋਰਟਿੰਗਸ ਲਾਹ ਦਿੱਤੀਆਂ ਨੇ, ਇੱਕ ਤੇ ਨੇ। ਇਹਦਾ ਮਤਲਬ ਆ ਕਿ ਉਹਨਾਂ ਦਾ ਸਰੀਰ ਆ ਜਿਹੜਾ ਉਹ ਖੁਦ ਜਿਹੜਾ ਹੈ ਸੰਘਰਸ਼ ਕਰ ਰਿਹਾ, ਖੁਦ ਲੜਾਈ ਲੜ ਰਿਹਾ ਤੇ ਅੱਗੇ ਨਾਲੋਂ ਉਹਨਾਂ ਦੇ ਸਰੀਰ ਦੇ ਵਿੱਚ ਸੁਧਾਰ ਆਇਆ। ਜਿੱਥੇ ਦਵਾ ਕੰਮ ਨਹੀਂ ਕਰਦੀ ਉੱਥੇ ਦੁਆ ਕੰਮ ਕਰਦੀ ਆ। ਸ਼ਾਇਦ ਕਿਤੇ ਨਾ ਕਿਤੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ, ਲੋਕਾਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ। ਇਹੋ ਜਿਹੜੀ ਸਿਹਤ rajvir jawanda ਦੀ ਕੱਲ੍ਹ ਬਹੁਤ ਜ਼ਿਆਦਾ ਖਰਾਬ ਦੱਸ ਰਹੇ ਸੀ ਡਾਕਟਰ, ਪਰ ਅੱਜ ਸੀਐਮ ਮਾਨ ਨੇ ਜਦੋਂ ਡਾਕਟਰਾਂ ਨਾਲ ਗੱਲ ਕੀਤੀ, ਸੀਐਮ ਮਾਨ ਮਿਲਣ ਆਏ fortis ਹਸਪਤਾਲ ਦੇ ਵਿੱਚ, ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਕਈ ਆਰਗਨਸ ਨੇ ਜਿਹੜੇ ਉਹ ਕੱਲ੍ਹ ਕੰਮ ਨਹੀਂ ਸੀ ਕਰ ਰਹੇ, ਪਰ ਹੁਣ ਸਰੀਰ ਕਿਤੇ ਨਾ ਕਿਤੇ ਲੜ ਰਿਹਾ, ਸਰੀਰ ਕਿਤੇ ਨਾ ਕਿਤੇ ਸੰਘਰਸ਼ ਕਰ ਰਿਹਾ। ਤਾਂ ਤੁਹਾਡੀਆਂ ਦੁਆਵਾਂ ਦੀ ਹੁਣ ਵੀ ਲੋੜ ਆ। ਅਸੀਂ ਇਹੋ ਕਵਾਂਗੇ, ਜਿੱਥੇ ਵੀ ਤੁਸੀਂ ਇਹ ਖਬਰ ਦੇਖ ਰਹੇ ਹੋ, ਜਿੱਥੇ ਵੀ ਤੁਸੀਂ ਬੈਠੇ ਹੋ, ਉਸ ਭਰਾ ਦੇ ਲਈ ਜਿਹੜੇ ਭਰਾ ਨੇ ਸਾਫ਼ ਸੁਥਰੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਆਪਣੀ ਧਾਕ ਜਮਾਈ, ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ, ਪੰਜਾਬ ਦੀ ਬੋਲੀ ਹੈ ਜਿਹੜੀ ਉਹ ਵੱਖ-ਵੱਖ ਥਾਵਾਂ 'ਤੇ ਲੈ ਕੇ ਗਿਆ, ਨਾਨ ਕੰਟਰੋਵਰਸ਼ੀਅਲ ਰਿਹਾ। ਇਸ ਸਮੇਂ ਦੇ ਵਿੱਚ, ਜਿਸ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਗੱਲ-ਗੱਲ 'ਤੇ ਵਾਦ ਵਿਵਾਦ ਹੁੰਦੇ ਨੇ, ਇਸ ਸਮੇਂ ਦੇ ਵਿੱਚ ਵੀ rajvir jawanda ਨਾਨ ਕੰਟਰੋਵਰਸ਼ੀਅਲ ਰਿਹਾ ਤੇ ਆਪਣੀ ਗਾਇਕੀ ਦੇ ਨਾਲ ਆਪਣੀ ਹਿੱਕ ਦੇ ਜ਼ੋਰ 'ਤੇ ਉਸ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ।